ਮੈਂ ਕਰਦਾ ਮੈਸੇਜ।
ਇਸ ਮਹਾਰਾਣੀ ਵਾਲੇ ਮੈਟਰ ਤੇ ਵੀ ਸਾਡੇ ਸੰਯੁਕਤ ਮੋਰਚੇ ਕਿੰਨੀ ਕਾਲ ਹੈ ਵੀ ਜਦ ਵੀ ਸਾਡੇ ਬਲਾਕਾਂ ਦੇ ਵਿੱਚ ਆਵੇ, ਸਾਡੇ ਪਿੰਡਾਂ ਦੇ ਵਿੱਚ ਆਵੇ, ਅਸੀਂ ਵਿਰੋਧ ਕਰਨਾ ਹੈ, ਵਿਰੋਧ ਕਰਾਂਗੇ। ਸਾਡੇ ਜਵਾਲਾਂ ਦਾ ਸਵਾਲਾਂ ਦਾ ਜਵਾਬ ਦੇਵੇ, ਜਦ ਮਰਜ਼ੀ ਜਾ ਸਕਦੀ ਹੈ, ਪਰ ਜਾਂ ਸਾਨੂੰ ਨਾ ਪੁਲਿਸ ਲਵੇ ਲੱਗਣ ਦਿੰਦੀ ਹੈ, ਨਾ ਸਾਡੇ ਜਵਾਬਾਂ ਸਵਾਲਾਂ ਦਾ ਜਵਾਬ ਦਿੰਦੀ ਹੈ। ਪੁਲਿਸ ਦਾ ਹੱਕ ਕੀ ਹੈ ਵੀ ਸਾਨੂੰ ਜਵਾਬ ਨਾ ਪੁੱਛੇ ਜਾਣ? ਸਾਨੂੰ ਸਮਾਂ ਕਹਿ ਸਕਦੀ ਹੈ ਪੁਲਿਸ ਵੀ ਆਹ ਭਾਈ ਤੁਸੀਂ ਪੰਜ ਬੰਦੇ ਜਾਓ, ਇਹਨਾਂ ਤੋਂ ਜਵਾਬ ਸਵਾਲ ਪੁੱਛੋ, ਬਾਹਲੇ ਨਾ ਜਾਓ, ਸੌ ਨਾ ਜਾਓ, ਪੰਜਾਹ ਨਾ ਜਾਓ, ਤੁਸੀਂ ਪੰਜ ਬੰਦੇ ਜਾ ਸਕਦੇ ਹੋ। ਪਰ ਪੁਲਿਸ ਕੀ ਕਰਦੀ ਹੈ? ਸਾਨੂੰ ਅੱਧਾ ਅੱਧਾ ਕਿਲੋਮੀਟਰ ਪਿੱਛੇ ਰੋਕ ਲੈਂਦੀ ਹੈ। ਕਿੱਥੇ ਨਿਆਲ ਵਾਲਾ ਮੋੜ, ਕਿੱਥੇ ਆਪਣਾ ਲੰਚ ਕਲੱਬ, ਕਿਲੋਮੀਟਰ ਦਾ ਫਰਕ ਪਿਆ ਸਾਨੂੰ ਉੱਥੇ ਲਾਤਾ।
ਅੱਜ ਕੀ ਹੋਇਆ? ਅੱਜ ਕੀ ਹੋਇਆ ਹੁਣ ਧੱਕੇ?
ਅੱਜ ਇੱਥੇ ਤੁਸੀਂ ਦੇਖ ਲਓ, ਸਰਕਾਰੀ ਹਸਪਤਾਲ ਦੇ ਪਰਲੇ ਪਾਸੇ ਇੱਥੇ ਦੁਕਾਨ ਦਾ ਘੱਟੋ ਘੱਟ ਚਾਰ ਸੌ ਗਜ ਦਾ ਫਾਸਲਾ ਹੈ ਦੋ ਕਿੱਲਿਆਂ ਤੋਂ ਉੱਤੇ। ਉੱਥੇ ਜਾ ਕੇ ਸਾਨੂੰ ਵੱਡੀ ਤਾਰ ਤੇ ਇਹਨਾਂ ਨੇ ਰੱਸੀ ਲਾ ਲਈ। ਜਦ ਅਸੀਂ ਆਏ ਵੀ ਰੱਸੀ ਕਿਉਂ ਲਾਈ ਆ, ਅਸੀਂ ਤਾਂ ਤੜਕੇ ਦੇ ਭੁੱਖੇ ਤੇ ਅਸੀਂ ਘਰੇ ਜਾਣਾ ਆਪਦੇ। ਤੁਸੀਂ ਨਹੀਂ ਜਾ ਸਕਦੇ, ਤੁਸੀਂ ਇੱਥੇ ਹੀ ਰੁਕੋ, ਪਰ ਤੁਸੀਂ ਘਰੇ ਨਹੀਂ ਜਾ ਸਕਦੇ। ਅਸੀਂ ਆਖਿਆ ਅਸੀਂ ਜਾਵਾਂਗੇ, ਧੱਕੇ ਨਾਲ ਜਾਵਾਂਗੇ। ਅਸੀਂ ਸਾਡਾ ਰੋਡ ਹੈ, ਜੇ ਤਾਂ ਕਿਸੇ ਕਿਸਾਨਾਂ ਨੇ ਰੋਡ ਰੋਕਿਆ ਅਸੀਂ ਨਹੀਂ ਜਾਂਦੇ, ਤੁਸੀਂ ਨੇ ਰੋਕਿਆ ਤਾਂ ਨਹੀਂ ਜਾਂਦੇ। ਤਾਂ ਤੁਸੀਂ ਜਾਣ ਕੇ ਪ੍ਰੋਜੈਕਟ ਕਰ ਰਹੇ ਹੋ, ਜਾਣ ਕੇ ਰੋਡ ਰੋਕ ਰਹੇ ਹੋ।
ਕਿੰਨੇ ਬੰਦੇ ਚੱਕੇ ਨੇ ਆਪਣੇ ਨਾਲ?
ਸਾਡੇ ਦੋ ਬੰਦੇ ਚੱਕੇ ਨੇ ਦੇਦਣਾ ਪਿੰਡ ਦੇ, ਪਰ ਜਿੰਨਾ ਚਿਰ ਉਹ ਬੰਦੇ ਛੱਡਦੇ ਨਹੀਂ, ਓਨਾ ਚਿਰ ਹੋ ਸਕਦਾ ਰੋਡ ਜਾਮ ਕਰਿਆ ਕਿ ਥਾਣਾ ਬੰਦ ਵੀ ਕਰਾਂਗੇ ਅਸੀਂ।